ਝੂਠ ਹੈ, ਝੂਠ ਹੈ, ਝੂਠ ਹੈ, ਸਾਰਾ ਕੁਝ ਝੂਠ ਹੈ। ਨਹੀਂ ਦੇ ਸਕਦੇ ਪੰਦਰਾਂ ਸੌ ਦੇ ਤਿੰਨ, ਨਹੀਂ ਦੇ ਸਕਦੇ ਪੰਦਰਾਂ ਸੌ ਦੇ ਤਿੰਨ। ਬਾਜ਼ਾਰ 'ਚ ਕੋਈ ਵੀ ਦੁਕਾਨਦਾਰ ਨਹੀਂ ਦੇ ਸਕਦਾ ਪੰਦਰਾਂ ਸੌ ਦੇ ਤਿੰਨ। ਸਰਦਾਰ ਜੀ, ਝੂਠ ਨਾ ਬੋਲੋ, ਸੱਚ ਬੋਲੋ, ਸੱਚ। ਇਹ ਬਿੱਗ ਬੌਸ ਨਹੀਂ ਚੱਲਦਾ, ਇੱਥੇ ਝੂਠ ਨਹੀਂ ਚੱਲਣਾ। ਭੈਣਾਂ ਭਰਾਵਾਂ ਨੇ ਆਉਣਾ। ਮੈਂ ਪੰਜ ਨਵੰਬਰ ਤੱਕ ਅਨਾਉਂਸ ਕਰਤਾ, ਪੰਜ ਨਵੰਬਰ ਤੱਕ ਦੀ ਵੱਡੀ ਸੇਲ ਲਾਤੀ ਆ।
ਮੈਂ ਕਹਿੰਦਾ ਭਾਜੀ ਪੰਜ ਨਵੰਬਰ ਤੱਕ ਦੇ ਦਾਂਗੇ। ਤੁਸੀਂ ਕਾਰ ਚੱਕੋ, ਮੋਟਰਸਾਈਕਲ ਚੱਕੋ, ਬੱਸ ਫੜੋ, ਟ੍ਰੇਨ ਫੜੋ ਤੇ ਆ ਜਾਓ Baghapurana ਮੋਗਾ ਰੋਡ ਤੇ।
ਪੰਜ ਸੌ ਦਾ ਸੂਟ
ਪੰਜ ਸੌ ਸੂਟ, ਨੈਚੁਰਲ ਕਰੇਪ ਦਾ ਦੁਪੱਟਾ ਵੀ ਨਾਲ ਲਾ ਕੇ, ਰੰਗ ਕਲਰ ਡਿਜ਼ਾਈਨ ਚੈੱਕ ਕਰ ਲਓ, ਜਿਹੜੇ ਮਰਜ਼ੀ ਲੈ ਜਾਓ ਔਰ ਇੱਕ ਦੋ ਨਹੀਂ, ਜਿੰਨੇ ਮਰਜ਼ੀ ਲੈ ਜਾਓ।
ਲੈ ਜਾਓ। ਦੇਖੋ ਜੀ, ਪੰਜ ਨਵੰਬਰ, ਪੰਜ ਨਵੰਬਰ, ਪੰਜ ਨਵੰਬਰ, ਪੰਜ ਨਵੰਬਰ ਤੱਕ ਆ ਜਾਓ, ਲੈ ਜਾਓ ਪੰਜ ਪੰਜ ਸੌ ਦੇ ਵਿੱਚ ਸੂਟ। ਆ ਚੱਕੋ ਪੰਜ ਸੌ ਦੇ ਸੂਟ। ਆ ਸੂਟ ਚੈੱਕ ਕਰੋ, ਸੂਟਾਂ ਨਾਲ ਦੁਪੱਟੇ ਚੈੱਕ ਕਰ ਲਓ। Uncle Om Moga Road Baghapurana ਆ ਜਾਓ। ਪਟਾਕੇ ਬਹਿਣਗੇ ਪਟਾਕੇ। ਪੱਚੀ ਸੌ ਰੁਪਏ ਦਾ ਸੂਟ ਆ, ਪੱਚੀ ਸੌ ਰੁਪਏ ਦਾ ਸੂਟ ਆ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜਾ ਬਿਲਕੁਲ ਡਿਜ਼ਾਈਨਰ ਪੀਸ। ਪਰ ਹੁਣ ਤੁਸੀਂ ਰੇਟ ਸੁਣ ਲਿਓ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਣੀ ਆ। ਰੇਟ ਵੀ ਦੇਖੋ ਲਿਖਿਆ ਹੋਇਆ ਪੱਚੀ ਸੌ ਦਾ ਸੂਟ, ਪਰ ਅੱਜ ਦੀ ਵੀਡੀਓ 'ਚ ਇੱਕ ਨਾਲ ਇੱਕ ਫ੍ਰੀ। ਚੱਕੋ, ਇੱਕ ਨਾਲ ਇੱਕ ਫ੍ਰੀ।
ਸੂਟ ਫ੍ਰੀ ਕਰਤਾ ਇੱਕ ਨਾ ਇੱਕ, ਤੇ ਨਾਲੇ ਈ ਰਕਸ਼ੇ ਦੀ ਫ੍ਰੀ ਵੀ ਕਰਤੀ ਸਰਵਿਸ। ਹੁਣ ਤੁਸੀਂ ਬੱਸ ਸਟੈਂਡ ਤੋਂ ਆ ਜਾਓ, ਹੁਣ ਘਰੋਂ ਨੰਨੇ ਮੁੰਨੇ ਜਾਂ ਭੈਣ ਭਰਾ ਨੂੰ ਕਹਿ ਕੇ ਜਾਂ ਚਾਚੇ ਤਾਏ ਦੇ ਮੋਟਰਸਾਈਕਲ ਤੇ ਬਹਿ ਕੇ ਆਉਣ ਦੀ ਲੋੜ ਨਹੀਂ। ਬੱਸ ਸਟੈਂਡ ਆ ਜਾਓ, ਉੱਥੋਂ ਈ ਰਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਦੀ ਆ। ਇੱਥੋਂ ਆਉਣਾ ਵੀ ਫ੍ਰੀ, ਜਾਣਾ ਵੀ ਫ੍ਰੀ ਤੇ ਸੂਟ ਵੀ ਫ੍ਰੀ।
ਦੇਖੋ, ਜਿਹੜਾ ਪੱਚੀ ਸੌ ਦਾ ਸੂਟ ਅਸੀਂ ਦਿੰਦੇ ਸੀ, ਅੱਜ ਕਰਤਾ ਇੱਕ ਨਾਲ ਇੱਕ ਫ੍ਰੀ। ਪੰਜ ਨਵੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਪੱਚੀ ਸੌ ਦੇ ਦੋ ਚੱਕੋ, ਪੱਚੀ ਸੌ ਦੇ ਦੋ, ਇੱਕ ਪਾ ਤੇ ਦੂਜਾ ਧੋ, ਇੱਕ ਨਾਲ ਇੱਕ ਫ੍ਰੀ ਸੂਟ ਕਰਤਾ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਸਕਰੀਨਸ਼ਾਟ ਲੈ ਕੇ ਆ ਜਾਓ। ਇੱਕ ਸੂਟ ਨਾਲ ਇੱਕ ਸੂਟ ਫ੍ਰੀ ਕਰਤਾ। ਆਹ ਦੇਖੋ, ਮੈਂ ਕਹਿੰਦਾ ਜੀ ਪੂਰਾ ਪੰਜਾਬ ਘੁੰਮੋ, ਪੂਰਾ ਪੰਜਾਬ। ਆਹ ਸੂਟ ਦਾ ਰੇਟ ਪਤਾ ਕਰ ਲਓ, ਪੰਜ ਪੰਜ ਹਜ਼ਾਰ ਰੁਪਈਆ, ਪੰਜ ਪੰਜ ਹਜ਼ਾਰ ਰੁਪਈਆ ਸੂਟ ਦਾ ਰੇਟ ਆ। ਪਰ ਇਹ ਵੀ ਤੁਹਾਨੂੰ ਦੇ ਦੇਣਾ ਇੱਕ ਨਾਲ ਇੱਕ ਫ੍ਰੀ, ਮਤਲਬ ਪੰਜ ਹਜ਼ਾਰ ਦੇ ਦੋ ਸੂਟ ਕਰਤੇ, ਦੋ ਸੂਟ। ਫਰੰਟ ਦੇਖੋ, ਬਾਜੂ ਵਰਕ ਦੇਖੋ, ਪੰਜ ਹਜ਼ਾਰ ਦੇ ਦੋ ਲੈ ਜੋ ਛੇਤੀ ਆ ਕੇ ਬਾਈ, ਇੱਕ ਨਾਲ ਇੱਕ ਫ੍ਰੀ ਹੈ ਨਾ?
ਬਿਲਕੁਲ ਭਾਜੀ, ਫ੍ਰੀ ਦੇ ਭਾਅ ਕਰਤੇ ਆ। ਆ ਜਾਓ ਹੁਣ ਵੱਡੇ ਫਾਇਦੇ ਕਰਾ ਲਓ। ਸੱਚ ਬੋਲ ਰਹੇ ਆ, ਜੋ ਕਹਾਂਗੇ ਡਗੇ ਦੀ ਚੋਟ ਤੇ ਕਵਾਂਗੇ, ਨਹੀਂ ਤਾਂ ਕੁਛ ਨਹੀਂ ਕਵਾਂਗੇ। ਹੁਣ ਤੁਸੀਂ ਬਾਜ਼ਾਰਾਂ 'ਚ ਜਾ ਕੇ ਆ ਸੂਟ ਦਸ ਦਸ ਹਜ਼ਾਰ, ਮੈਂ ਕਹਿੰਦਾ ਭਾਜੀ ਮੂੰਹੋਂ ਮੰਗਿਆ ਰੇਟ ਮੰਗ ਲੈਂਦੇ ਆ। ਦਸ ਹਜ਼ਾਰ ਕਹਿਣਗੇ, ਪੰਜ ਹਜ਼ਾਰ 'ਚ ਦੇ ਦੇਣਗੇ। ਅਸੀਂ ਕਹਿੰਦੇ ਪੰਜ ਹਜ਼ਾਰ ਦਾ, ਪਰ ਇੱਕ ਨਾਲ ਫ੍ਰੀ। ਚੱਕੋ, ਪੱਚੀ ਸੌ ਰੁਪਏ ਦਾ ਸੂਟ ਪੈ ਗਿਆ ਭਾਜੀ। ਹੁਣ ਪਾਉਣਾ ਬਾਹਲੇ ਚੱਕਰਾਂ ਦੇ ਵਿੱਚ ਭਾਜੀ। ਆਹ ਚੱਕੋ, ਦਾਜ ਵਧੀਆ ਕੱਪੜਾ ਜਿਹੜਾ ਇੱਕ ਇੱਕ ਲੱਖ ਰੁਪਏ ਦਾ ਬਣਦਾ ਨਾ, ਪੰਜਾਹ ਹਜ਼ਾਰ 'ਚ ਬਣਾ ਕੇ ਦੇ ਦਾਂਗੇ। ਹੁਣ ਤੁਸੀਂ ਬੇਸ ਕਹਿੰਦੇ ਹੋ ਭਾਜੀ ਨਵੇਂ, ਚਾਹੇ ਸ਼ਿਮਰ ਦਾ ਬੇਸ ਆ, ਚਾਹੇ ਔਰਗੈਂਜਾ ਦਾ ਬੇਸ ਆ, ਚਾਹੇ ਕ੍ਰਸ਼ ਦਾ ਬੇਸ ਆ, ਚਾਹੇ ਤੁਸੀਂ ਕਾਟਨ ਦੇ ਵਿੱਚ ਲੈਣਾ, ਸਾਰਿਆਂ 'ਚ ਵੱਡੀਆਂ ਆਫਰਾਂ ਭਾਜੀ ਲਾ ਦਿੱਤੀਆਂ ਸੀ।
ਸੋ ਕੋਈ ਸ਼ਰਤ ਨਹੀਂ ਹੈਗੀ ਵੀ ਬਾਈ ਸੈੱਟ ਬਾਏ ਸੈੱਟ ਲੈਣਾ ਪੈਣਾ, ਘੱਟੋ ਘੱਟ ਵੀਹ ਹਜ਼ਾਰ ਦਾ ਕੱਪੜਾ ਲੈਣਾ ਪੈਣਾ, ਇਦਾਂ ਦੀ ਕੋਈ ਸ਼ਰਤ ਨਹੀਂ?
ਬਿਲਕੁਲ ਜੀ, ਸਾਡੇ ਕੋਲੇ ਕੋਈ ਸ਼ਰਤ ਨਹੀਂ ਹੈਗੀ। ਇੱਕ ਸੂਟ ਲੈ ਲਓ, ਚਾਹੇ ਦੋ ਸੂਟ ਲੈ ਲਓ, ਚਾਹੇ ਸੈੱਟ ਵਾਈਜ਼ ਲੈ ਲਓ, ਕੋਈ ਸ਼ਰਤ ਨਹੀਂ ਆ। ਇੱਥੇ ਤੁਹਾਨੂੰ ਜਿਹੜੇ ਸੂਟ ਰੇਟ ਜੋ ਕੁਆਲਿਟੀ ਦੇਣੀ ਆ ਬਾਜ਼ਾਰ ਚੋਂ ਕਿਤੋਂ ਨਹੀਂ ਮਿਲਣੀ ਭਾਜੀ। ਦੇਖੋ ਕਿੰਨਾ ਜ਼ਬਰਦਸਤ ਪੈਨਲ ਵਰਕ ਦੇ ਵਿੱਚ ਤੁਸੀਂ ਲੈਣਾ, ਤੁਸੀਂ ਬਾਜੂ ਪਹੁੰਚੇ ਵਰਕ ਦੇ ਵਿੱਚ ਲੈਣੇ ਆ ਸੂਟ, ਚਾਹੇ ਬੁਟੀਕ ਲੈਣੇ ਆ, ਪਹੁੰਚੇ ਤੇ ਵਰਕ ਲੈਣੇ ਆ, ਤੇ ਆਜੋ ਹੁਣ Uncle Om Baghapurana Moga Road ਤੇ।
ਆਹ ਦੇਖੋ, ਲਹਿੰਗੇ ਨਾਲੋਂ ਵੀ ਭਾਰੇ ਭਾਰੇ ਸੂਟ।
ਬਿਲਕੁਲ ਭਾਜੀ, ਪੂਰਾ ਹੈਵੀ ਦੁਪੱਟਾ ਵਰਕ ਕੀਤਾ, ਸ਼ਾਨਦਾਰ ਪੀਸ, ਲਗਜ਼ਰੀ ਚੀਜ਼ ਲੈ ਕੇ ਆਏ ਆ। ਦੁਪੱਟਾ ਵੀ ਕੈਮ ਮਿਲੂਗਾ ਤੁਹਾਨੂੰ, ਸੂਟ ਵੀ ਕੈਮ ਮਿਲੂਗਾ, ਤਾਂ ਬੰਦੇ ਤਾਂ ਪਹਿਲਾਂ ਹੀ ਕੈਮ ਆ ਸਾਰੇ। ਕਹਿੰਦੇ ਆਜੋ ਭੈਣ ਭਰਾਵਾਂ ਦੇ ਵੱਡੇ ਫਾਇਦੇ ਕਰ ਦੇਣੇ ਆ। ਦੁਪੱਟੇ ਵੀ ਸ਼ਾਨਦਾਰ ਲਾਤੇ, ਵਰਕ ਰੈੱਡ ਸੂਟ ਭਾਜੀ ਇੱਕ ਤੋਂ ਇੱਕ ਹੈ, ਪੰਜ ਛੇ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਪੰਦਰਾਂ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਤੱਕ ਹੈਵੀ ਦੁਪੱਟੇ, ਹੈਵੀ ਸੂਟ ਲੈ ਜਾਓ ਜੀ।
ਦੇਖੋ, ਇੱਥੇ ਹਰ ਤਰ੍ਹਾਂ ਦੇ ਕਸਟਮਰ ਦਾ ਖਾਸ ਧਿਆਨ ਰੱਖਿਆ ਨਾ, ਚਾਹੇ ਤੁਸੀਂ ਪਿੰਡਾਂ ਵਾਲੇ ਹੋ, ਸ਼ਹਿਰਾਂ ਵਾਲੇ ਹੋ, ਐਨ ਆਰ ਆਈ ਹੋ, ਮਤਲਬ ਹਰ ਕਿਸੇ ਦੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲ ਜਾਂਦੀ। ਇੱਥੇ ਇਦਾਂ ਨਹੀਂ ਹੈਗਾ ਵੀ ਸਟਾਈਲ ਸਿਰਫ ਇੱਕੋ ਹੀ ਆ, ਵੱਖ-ਵੱਖ ਤਰ੍ਹਾਂ ਦੇ ਸਟਾਈਲ, ਵੱਖ-ਵੱਖ ਤਰ੍ਹਾਂ ਦੇ ਰੇਟ। ਸਾਡੇ ਕੋਲ ਸੌ ਦੋ ਸੌ ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਉੱਥੋਂ ਭਾਵੇਂ ਤੁਸੀਂ ਪੱਚੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਤੱਕ ਦੇ ਸੂਟ, ਲਹਿੰਗੇ, ਸ਼ਰਾਰੇ, ਗਰਾਰੇ ਭਾਵੇਂ ਲੱਖ ਲੱਖ ਰੁਪਏ ਦੇ ਲੈ ਲਓ, ਮਤਲਬ ਵੈਰਾਈਟੀ ਸਾਰੀ ਮਿਲ ਜੂ।
ਬਿਲਕੁਲ ਜੀ, ਚਾਹੇ ਆਕਾਸ਼ ਦਾ ਵਿਆਹ ਆ ਗਿਆ, ਚਾਹੇ ਪ੍ਰਿੰਸ ਦਾ ਵਿਆਹ ਆ ਗਿਆ, ਕਿਉਂਕਿ ਆਕਾਸ਼ ਨੇ ਕਟਾਲੇ ਆ ਵਾਲ ਤੇ ਕਹਿੰਦਾ ਹੁਣ ਸੂਟਾਂ 'ਚ ਵੀ ਵੱਡੇ ਫਾਇਦੇ ਕਰਾਣੇ ਆ। ਚਾਚੀਆਂ, ਤਾਈਆਂ, ਭੂਆ, ਨਾਨੀਆਂ, ਮਾਮੀਆਂ ਸਾਰਿਆਂ ਨੇ ਹੀ ਜਦੋਂ ਵਿਆਹ ਤੇ ਆਉਣਾ ਤੇ ਭਾਜੀ ਖੁਸ਼ ਹੋ ਕੇ ਜਾਣਾ, ਗਾਰਡਨ ਗਾਰਡਨ ਹੋ ਜਾਣਾ ਇਦਾਂ ਦੇ ਸੂਟ ਦੇਖ ਕੇ।
ਸੋ ਆਹ ਚੀਜ਼ਾਂ ਤੁਸੀਂ ਚੈੱਕ ਕਰ ਲਓ। ਕੈਨੇਡਾ ਤੋਂ ਤੁਸੀਂ ਆਉਣਾ, ਆਸਟ੍ਰੇਲੀਆ ਤੋਂ ਆਉਣਾ, ਨਿਊਜ਼ੀਲੈਂਡ ਤੋਂ ਆਉਣਾ, ਖਾਸ ਤੌਰ ਤੇ ਐਨ ਆਰ ਆਈ ਭੈਣ ਭਾਈਆਂ ਲਈ ਤਾਂ ਬਹੁਤ ਵੱਡੀ ਸਹੂਲਤ ਤੁਹਾਡਾ ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਇਦਾਂ ਦੀ ਹੈਵੀ ਦਾਜ ਬੜੀ ਦੋ ਲੱਖ ਰੁਪਏ ਦੀ ਬਣਾਉਣੀ ਆ, ਇੱਥੇ ਤੁਹਾਨੂੰ ਅਸੀਂ ਸੱਤਰ ਅੱਸੀ ਹਜ਼ਾਰ 'ਚ ਬਣਾ ਕੇ ਦੇਵਾਂਗੇ। ਦੇਖੋ, ਕੱਪੜੇ ਦਾ ਬਾਜ਼ਾਰ ਨਾਲੋਂ ਸਸਤਾ ਦੇਤਾ, ਵੈਰਾਈਟੀ ਵੀ ਵਧੀਆ ਦੇਤੀ। ਜਦੋਂ ਤੁਸੀਂ ਇੰਡੀਆ ਆਉਣਾ, ਤੁਹਾਡੇ ਜਹਾਜ਼ ਦੀਆਂ ਟਿਕਟਾਂ ਦੇ ਪੈਸੇ ਵੀ ਸੂਟਾਂ ਦੀ ਸ਼ਾਪਿੰਗ 'ਚੋਂ ਨਿਕਲ ਜਾਣੇ ਆ, ਕਿਉਂਕਿ ਤੁਹਾਡੇ ਫਾਇਦੇ ਬਹੁਤ ਵੱਡੇ ਕਰਨੇ ਆ। ਆਹ ਚੀਜ਼ਾਂ ਚੈੱਕ ਕਰ ਲਓ, ਹੈਂਡ ਵਰਕ ਕੀਤੇ ਹੋਏ ਆ, ਨਵੇਂ ਨਵੇਂ ਬੇਸ ਆ, ਦੁਪੱਟੇ ਟੌਪ ਦੇ ਆ। ਇਦਾਂ ਦੀਆਂ ਚੀਜ਼ਾਂ ਮਿਲਣੀਆਂ ਨਹੀਂ ਬਾਈ। ਜਾਗੋ ਜੂਗੋ ਦੀ ਤਿਆਰੀ ਕੀਤੀ ਆ ਕੋਈ?
ਫੁੱਲ ਭਾਜੀ, ਜਾਗੋ ਵਾਲੇ ਸੂਟ ਤਾਂ ਮਿਲ ਜਾਂਦੇ ਆ, ਪਰ ਜਦੋਂ ਜਾਗੋ ਦੀ ਫੁਲਕਾਰੀ ਲੈਣੀ ਹੈ, ਕਹਿੰਦੇ ਤਿੰਨ ਹਜ਼ਾਰ ਤੋਂ ਘੱਟ ਨਹੀਂ। ਚੱਕੋ ਪੰਜ ਸੌ ਰੁਪਏ ਦੀ ਫੁਲਕਾਰੀ ਲੈ ਜਾਓ ਤੁਸੀਂ, ਸਾਢੇ ਛੇ ਸੌ ਰੁਪਏ ਦੀ ਫੁਲਕਾਰੀ ਲੈ ਜਾਓ ਤੁਸੀਂ, ਸਾਢੇ ਸੱਤ ਸੌ ਰੁਪਏ ਦੀ ਫੁਲਕਾਰੀ ਲੈ ਜਾਓ, ਰੈੱਡ ਮਹਿਰੂਨ ਕਲਰ ਲੈ ਜਾਓ ਤੁਸੀਂ, ਬਾਗ ਦੇ ਵਿੱਚ ਫੁਲਕਾਰੀਆਂ ਲੈ ਜਾਓ, ਇੱਕ ਤੋਂ ਇੱਕ ਟੌਪ ਤੋਂ ਟੌਪ ਹੈ।
ਉਹ ਦੇਖੋ ਜੀ, ਇਸ ਦੇ ਨਾਲ ਸੂਟਾਂ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਲੈਣੀਆਂ, ਇਹਦੇ ਉੱਤੇ ਵੀ ਤੁਹਾਨੂੰ ਅਸੀਂ ਐਕਸਟਰਾ ਵੀਹ ਪਰਸੈਂਟ ਡਿਸਕਾਊਂਟ ਦਵਾਂਗੇ। ਮਤਲਬ ਜੇ ਕੋਈ ਪੰਜ ਹਜ਼ਾਰ ਡਰੈਸ ਲੈਂਦੇ ਹੋ, ਤੁਹਾਨੂੰ ਉਹਦੇ ਉੱਤੇ ਹਜ਼ਾਰ ਰੁਪਇਆ ਡਿਸਕਾਊਂਟ ਚਾਰ ਹਜ਼ਾਰ ਰੁਪਏ ਦੇ ਵਿੱਚ ਦਵਾਂਗੇ। ਜਿਹੜੀ ਆ ਤੁਸੀਂ ਚੈੱਕ ਕਰ ਲਓ, ਬੜੇ ਸੋਹਣੇ। ਇਹ ਤੁਸੀਂ ਬਾਜ਼ਾਰ 'ਚ ਲੈਂਦੇ ਹੋ ਪੰਜ ਪੰਜ ਹਜ਼ਾਰ ਦੀਆਂ, ਅਸੀਂ ਤੁਹਾਨੂੰ ਇਹ ਦੇਣੀਆਂ ਪੱਚੀ ਪੱਚੀ ਸੌ ਦੀਆਂ, ਪਰ ਇਹਦੇ ਉੱਤੇ ਵੀ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਦੋ ਹਜ਼ਾਰ ਰੁਪਏ 'ਚ, ਦੋ ਹਜ਼ਾਰ ਰੁਪਏ 'ਚ ਰਹਿ ਗਈ ਜੀ ਡਰੈਸ, ਦੋ ਹਜ਼ਾਰ 'ਚ।
ਬਿਲਕੁਲ ਜੀ, ਬਿਲਕੁਲ ਜੀ, ਚਾਹੇ ਤੁਸੀਂ ਡਰੈਸਾਂ ਦੇ ਨਾਲ ਨਾਲ ਲਹਿੰਗੇ, ਸ਼ਰਾਰੇ, ਗਰਾਰੇ, ਤੁਸੀਂ ਹੈਵੀ ਲਹਿੰਗੇ ਰੈੱਡ ਮਹਿਰੂਨ ਮਜੈਂਟਾ ਲੈਣੇ ਤਾਂ ਉਹ ਵੀ ਮਿਲ ਜਾਣਗੇ। ਡਰੈਸਾਂ ਦੇ ਵਿੱਚ ਦੇਖੋ ਸਾਡੇ ਕੋਲ ਬਹੁਤ ਵੈਰਾਈਟੀਆਂ। ਹੁਣ ਤੁਹਾਨੂੰ ਚੰਡੀਗੜ੍ਹ, ਮੋਹਾਲੀ, ਦਿੱਲੀ ਜਾਣ ਦੀ ਲੋੜ ਨਹੀਂ, ਸਿੱਧਾ ਆ ਜਾਓ Baghapurana, ਜਿੱਥੇ ਈ ਰਿਕਸ਼ੇ ਸਰਵਿਸ ਬਿਲਕੁਲ ਫ੍ਰੀ ਹੈ, ਸੂਟ ਇੱਕ ਨਾਲ ਇੱਕ ਫ੍ਰੀ ਹੈ, ਡਿਜ਼ਾਈਨਿੰਗ ਸਾਰੀ ਹੈ। ਦਾਜ ਵੀ ਦਾ ਦੋ ਲੱਖ ਵਾਲਾ ਕੱਪੜਾ ਇੱਕ ਲੱਖ ਦੇ ਵਿੱਚ ਮਿਲਦਾ। ਤੇ ਹੁਣ ਦੇਰੀ ਨਾ ਕਰੋ, ਜਲਦ ਪਹੁੰਚੋ Uncle Om.
ਨੰਬਰ ਸਕਰੀਨ ਤੇ ਜੀ, ਕੋਈ ਜਾਣ ਕੇ ਲਈ ਤਾਂ ਫੋਨ ਤੁਸੀਂ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।